ਇੱਥੋਂ ਮਿਲਦੀਆਂ ਨੇ ਧੀਆਂ ਪੁੱਤਰਾਂ ਦੀਆਂ ਦਾਤਾਂ। ਜੀ ਹਾਂ, ਇਹ ਉਹ ਪਾਵਨ ਪਵਿੱਤਰ ਸਥਾਨ ਜਿਸ ਸਥਾਨ ਤੇ ਧੀਆਂ ਪੁੱਤਰਾਂ ਦੀਆਂ ਦਾਤਾਂ ਮਿਲਦੀਆਂ ਨੇ। ਸੰਗਤ ਜੀ, Gurudwara ਬੋਹੜੀ ਸਾਹਿਬ ਬਾਬਾ ਜੀ ਨੂੰ ਪਿਆਰ ਕਰਨ ਵਾਲੇ ਵੀਡੀਓ ਐਂਡ ਤੱਕ ਦੇਖਿਓ ਤੇ ਨਾਲ ਦੇ ਨਾਲ ਸ਼ੇਅਰ ਜ਼ਰੂਰ ਕਰ ਦਿਓ। ਜੋ ਵੀ ਸੰਗਤਾਂ ਵੀਡੀਓ ਦੇਖ ਰਹੀਆਂ ਨੇ ਵਡਭਾਗੀ ਹਨ। ਆਓ ਸੰਗਤ ਜੀ, ਦੱਸਦੇ ਹਾਂ ਇੱਥੋਂ ਦਾ ਪੂਰਾ ਇਤਿਹਾਸ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਅੱਜ ਆਏ ਸੀ ਦਰਸ਼ਨਦਾਰੇ ਕਰਨ ਦੇ ਲਈ Gurudwara ਸ਼੍ਰੀ ਬੋਹੜੀ ਸਾਹਿਬ। ਉਹ ਪਾਵਨ ਪਵਿੱਤਰ ਸਥਾਨ ਹੈ ਜਿਸ ਸਥਾਨ ਤੇ ਦੋ ਪਾਤਸ਼ਾਹੀਆਂ ਦੇ ਚਰਨ ਛੋਹ ਪ੍ਰਾਪਤ ਹਨ। ਸੰਗਤ ਜੀ, ਇਸ ਪਾਵਨ ਪਵਿੱਤਰ ਅਸਥਾਨ ਤੇ ਗੁਰੂ ਅਰਜਨ ਦੇਵ ਜੀ ਮਹਾਰਾਜ ਸੱਚੇ ਪਾਤਸ਼ਾਹ ਜੀ ਅਤੇ ਮੀਰੀ ਪੀਰੀ ਦੇ ਮਾਲਕ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਪਾਤਸ਼ਾਹ ਜੀ ਦੇ ਚਰਨ ਛੋਹ ਪ੍ਰਾਪਤ ਹਨ। ਸੰਗਤ ਜੀ, ਇਹ Gurudwara sahib ਅੰਮ੍ਰਿਤਸਰ ਸਾਹਿਬ ਦੀ ਪਾਵਨ ਪਵਿੱਤਰ ਧਰਤੀ ਤੇ ਸੁਸ਼ੋਭਿਤ ਹੈ। ਜਦੋਂ ਅਸੀਂ ਗੁਰੂ ਕੀ ਵਡਾਲੀ ਸਾਹਿਬ ਨੂੰ ਜਾਂਦੇ ਹਾਂ ਤੇ ਰਸਤੇ ਦੇ ਵਿੱਚ ਕੋਟ ਖਾਲਸਾ ਏਰੀਆ ਪੈਂਦਾ ਆ, ਜਿੱਥੇ Gurudwara ਬੋਹੜੀ ਸਾਹਿਬ ਸੁਸ਼ੋਭਿਤ ਹੈ। ਜਦੋਂ ਅਸੀਂ Gurudwara ਬੋਹੜੀ ਸਾਹਿਬ ਤੋਂ ਸਿੱਧੇ ਰੋਡ ਦੇ ਉੱਪਰ ਚੱਲਦੇ ਹਾਂ ਤੇ ਰਸਤੇ ਦੇ ਵਿੱਚ ਅੱਗੇ ਜਾ ਕੇ ਆਉਂਦਾ ਆ ਗੁਰੂ ਕੀ ਵਡਾਲੀ, ਜਿੱਥੇ ਮੀਰੀ ਪੀਰੀ ਦੇ ਮਾਲਕ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਪਾਤਸ਼ਾਹ ਜੀ ਦਾ ਜਨਮ ਹੋਇਆ ਸੀ। ਉਸ ਦੇ ਪਿਛਲੀ ਵੀਡੀਓ ਦੇ ਵਿੱਚ ਆਪ ਸੰਗਤ ਨੂੰ ਦਰਸ਼ਨਦਾਰੇ ਜਿਹੜੇ ਉਹ ਕਰਵਾਏ ਸਨ। ਜੋ ਵੀ ਸੰਗਤਾਂ ਦਰਸ਼ਨ ਕਰ ਰਹੀਆਂ ਨੇ, ਨਾਲ ਦੀ ਨਾਲ ਸ਼ੇਅਰ ਜ਼ਰੂਰ ਕਰਿਓ, ਜਿਸ ਦੇ ਨਾਲ ਹੋਰ ਵੀ ਸੰਗਤਾਂ ਦਰਸ਼ਨਦਾਰੇ ਕਰ ਸਕਦੀਆਂ ਹਨ। ਸੰਗਤ ਜੀ, ਇਸ ਸੜਕ ਦੇ ਉੱਪਰ ਇੱਕ ਵੱਡਾ ਸਾਰਾ ਬੋਹੜ ਦਾ ਦਰਖਤ ਹੁੰਦਾ ਸੀ, ਜਿਸ ਦੇ ਆਪ ਸੰਗਤ ਨੂੰ ਵੀਡੀਓ ਦੇ ਵਿੱਚ ਵੀ ਦਰਸ਼ਨਦਾਰੇ ਜਿਹੜੇ ਆ ਉਹ ਕਰਵਾ ਰਹੇ ਹਾਂ। ਤੇ ਇਸ ਦੇ ਨਾਲ ਹੀ ਇੱਕ ਪੁਰਾਤਨ ਖੂਹ ਵੀ ਹੈ, ਉਸ ਦੇ ਵੀ ਆਪ ਸੰਗਤ ਨੂੰ ਦਰਸ਼ਨਦਾਰੇ ਜਿਹੜੇ ਇਸੇ ਵੀਡੀਓ ਵਿੱਚ ਹੀ ਕਰਵਾਵਾਂਗੇ। ਦੇਖਦੇ ਰਹੋ ਵੀਡੀਓ ਚੰਗੀ ਤਰ੍ਹਾਂ ਤੇ ਨਾਲ ਦੇ ਨਾਲ ਇਤਿਹਾਸ ਦੇ ਬਾਰੇ ਆਪ ਜੀ ਨੂੰ ਜਾਣੂ ਕਰਵਾਉਂਦੇ ਰਵਾਂਗੇ। ਇੱਥੇ ਆਉਣਾ ਜਾਣਾ ਰਾਹੀਆਂ ਦਾ ਬਣਿਆ ਹੋਇਆ ਸੀਗਾ। ਇੱਥੋਂ ਜਲ ਛਕਿਆ ਕਰਦੇ ਸਨ ਪਾਵਨ ਪਵਿੱਤਰ ਖੂਹ ਤੋਂ। ਗੁਰੂ ਅਰਜਨ ਦੇਵ ਜੀ ਮਹਾਰਾਜ ਸੱਚੇ ਪਾਤਸ਼ਾਹ ਜੀ ਜਦੋਂ ਸੰਨ ਪੰਦਰਾਂ ਸੌ ਚੁਰਾਨਵੇਂ ਦੇ ਵਿੱਚ ਅੰਮ੍ਰਿਤਸਰ ਸਾਹਿਬ ਨੂੰ ਛੱਡ ਕੇ ਗੁਰੂ ਕੀ ਵਡਾਲੀ ਵਿੱਚ ਆ ਵਸੇ ਅਤੇ ਵਡਾਲੀ ਸਾਹਿਬ ਨੂੰ ਭਾਗ ਲਾਏ ਸਨ, ਤਾਂ ਉਹ ਆਉਂਦੇ ਜਾਂਦੇ ਇਸ ਬੋਹੜੀ ਥੱਲੇ ਦਮ ਲਿਆ ਕਰਦੇ ਸਨ, ਜਿੱਥੇ ਬਾਬਾ ਪੈਰ ਧਰੇ ਪੂਜਾ ਆਸਣ ਥਾਪੈ ਸੋਆ। ਭਾਈ ਗੁਰਦਾਸ ਜੀ ਦੇ ਵਾਕਾਂ ਅਨੁਸਾਰ ਇਸ ਦੀ ਵਡਿਆਈ ਦਿਨ ਪਰ ਦਿਨ ਵੱਧਦੀ ਗਈ। ਪੰਜਵੇਂ ਗੁਰੂ ਜੀ ਤੋਂ ਬਾਅਦ ਮੀਰੀ ਪੀਰੀ ਦੇ ਮਾਲਕ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਸੱਚੇ ਪਾਤਸ਼ਾਹ ਜੀ, ਦੋ ਤੇਗਾਂ ਦੇ ਧਣੀ ਸਾਹਿਬ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਸੱਚੇ ਪਾਤਸ਼ਾਹ ਜੀ ਵੀ ਇਸ ਪਾਵਨ ਪਵਿੱਤਰ ਅਸਥਾਨ ਤੇ ਆਉਂਦੇ ਰਹੇ ਅਤੇ ਇਸ ਜੂਹ ਦੇ ਵਿੱਚ ਸ਼ਿਕਾਰ ਖੇਡਿਆ ਕਰਦੇ ਸਨ। ਜਿੱਥੇ ਜਾਏ ਬਹੇ ਮੇਰਾ ਸਤਿਗੁਰੂ ਸੋ ਥਾਨ ਸੁਹਾਵਾ ਰਾਮ ਰਾਜੇ। ਦੋ ਪਾਤਸ਼ਾਹੀਆਂ ਜੀ ਦੀ ਪਾਵਨ ਪਵਿੱਤਰ ਛੋਹ ਪ੍ਰਾਪਤ ਹੋਈ ਇਸ ਪਾਵਨ ਪਵਿੱਤਰ ਧਰਤੀ ਨੂੰ, ਇਸ ਬੋਹੜੀ ਨੂੰ। ਇਸ ਤੋਂ ਉਪਰੰਤ ਬ੍ਰਹਮ ਗਿਆਨੀ ਬਾਬਾ ਮਸਤ ਰਾਮ ਜੀ ਵੀ ਇਸ ਪਾਵਨ ਪਵਿੱਤਰ ਅਸਥਾਨ ਤੇ ਆਏ। ਉਹਨਾਂ ਨੇ ਵੀ ਰੱਬੀ ਰੂਹ ਦਾ ਨਜ਼ਾਰਾ ਇੱਥੇ ਦੇਖਿਆ ਤੇ ਬਾਬਾ ਜੀ ਦੇ ਲੜ ਲੱਗ ਗਏ। ਬਾਬਾ ਮਸਤ ਰਾਮ ਜੀ ਸਤਿਗੁਰੂ ਜੀ ਦੇ ਚਰਨਾਂ ਸੇਵਕ ਬਣ ਕੇ ਇਸ ਸਥਾਨ ਤੇ ਬੈਠ ਗਏ। ਉਹਨਾਂ ਤੋਂ ਬਾਅਦ ਕੁਝ ਸਮਾਂ ਪਾ ਕੇ ਸੰਗਤਾਂ ਨੇ ਉਪਰਾਲਾ ਕੀਤਾ ਕਿ ਪੰਦਰਾਂ ਮਾਰਚ ਉੱਨੀ ਸੌ ਚਾਲੀ ਵਿੱਚ ਹੋਲਾ ਮਹੱਲਾ ਇੱਥੇ ਮਨਾਇਆ ਗਿਆ, ਜੋੜ ਮੇਲਾ ਕਰਵਾਇਆ ਗਿਆ, ਜਿੱਥੇ ਲੱਖਾਂ ਹੀ ਸੰਗਤਾਂ ਨੇ ਸ਼ਮੂਲੀਅਤ ਕੀਤੀ। ਸੰਗਤਾਂ ਦਾ ਆਉਣਾ ਜਾਣਾ ਸ਼ੁਰੂ ਹੋਇਆ। ਗੁਰੂ ਘਰ ਦੀ ਵਡਿਆਈ ਜਿਹੜੀ ਹੈ ਘਰ ਘਰ ਵਿੱਚ ਪਹੁੰਚਣ ਲੱਗੀ। ਦੁੱਧ ਵਾਲਿਆਂ ਨੂੰ ਦੁੱਧ ਤੇ ਪੁੱਤ ਵਾਲਿਆਂ ਨੂੰ ਪੁੱਤਰਾਂ ਦੀਆਂ ਦਾਤਾਂ ਜਿਹੜੀਆਂ ਆ ਮਿਲਣ ਲੱਗੀਆਂ। ਹਰ ਸ਼ਰਧਾਵਾਨ ਦੀ ਜਿਹੜੀ ਅਰਦਾਸ ਪੂਰੀ ਹੋਣ ਲੱਗੀ। ਇਸ ਸਥਾਨ ਦਾ ਨਾਮ Gurudwara ਬੋਹੜੀ ਸਾਹਿਬ ਰੱਖਿਆ ਗਿਆ, ਜੋ ਕਿ ਹੁਣ ਵੀ ਪ੍ਰਸਿੱਧ ਅਸਥਾਨ ਹੈ। ਜੋ ਵੀ ਸੰਗਤਾਂ ਇਸ ਪਾਵਨ ਪਵਿੱਤਰ ਅਸਥਾਨ ਤੇ ਸ਼ਰਧਾ ਭਾਵਨਾ ਦੇ ਨਾਲ ਆਉਂਦੀਆਂ ਹਨ ਤੇ ਮੂੰਹ ਮੰਗੀਆਂ ਮੁਰਾਦਾਂ ਪਾਉਂਦੀਆਂ ਹਨ। ਆਓ ਸੰਗਤ ਜੀ, ਜਦੋਂ ਆਪ ਜੀ ਅੰਮ੍ਰਿਤਸਰ ਸਾਹਿਬ ਛੇਹਰਟਾ ਸਾਹਿਬ ਦਰਸ਼ਨਦਾਰੇ ਕਰਨ ਵਾਸਤੇ ਆਉਣੇ ਹੋ, ਉਸ ਦੇ ਲਾਗੇ ਹੀ Gurudwara ਬੋਹੜੀ ਸਾਹਿਬ ਸੁਸ਼ੋਭਿਤ ਹੈ ਤੇ ਉਸ ਦੇ ਨਾਲ ਹੀ ਅੱਗੇ ਜਾ ਕੇ ਪਿੰਡ ਗੁਰੂ ਕੀ ਵਡਾਲੀ ਆਉਂਦਾ ਆ, ਜਿੱਥੇ ਮੀਰੀ ਪੀਰੀ ਦੇ ਮਾਲਕ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਸੱਚੇ ਪਾਤਸ਼ਾਹ ਜੀ ਦਾ ਪ੍ਰਕਾਸ਼ ਹੋਇਆ ਸੀ, ਜਨਮ ਹੋਇਆ ਸੀਗਾ। ਸੰਗਤ ਜੀ, ਉਮੀਦ ਕਰਦੇ ਹਾਂ ਅੱਜ ਦੀ ਜਾਣਕਾਰੀ ਤੇ ਵੀਡੀਓ ਆਪ ਜੀ ਨੂੰ ਪਸੰਦ ਆਈ ਹੋਊਗੀ। ਅੱਜ ਆਪ ਜੀ ਨੂੰ ਦਰਸ਼ਨ ਕਰਵਾਏ ਹਨ Gurudwara ਸ਼੍ਰੀ ਬੋਹੜੀ ਸਾਹਿਬ, ਕੋਟ ਖਾਲਸਾ, ਜ਼ਿਲ੍ਹਾ ਅੰਮ੍ਰਿਤਸਰ ਵਿੱਚ ਸੁਸ਼ੋਭਿਤ। ਬਹੁਤ ਬਹੁਤ ਸ਼ੁਕਰਾਨਾ ਜੀ। ਵੀਡੀਓ ਨੂੰ ਕਰ ਦਿਓ ਸ਼ੇਅਰ, ਪੇਜ ਨੂੰ ਕਰ ਲਓ ਫੋਲੋ, ਜੁੜੇ ਰਹੋ ਇਸੇ ਤਰ੍ਹਾਂ ਆਪਣੇ ਇੰਸਟਾਗ੍ਰਾਮ, ਫੇਸਬੁੱਕ, YouTube ਦੇ ਨਾਲ ਤਾਂ ਕਿ ਆਉਣ ਵਾਲੀ ਵੀਡੀਓ ਤੱਕ ਜਲਦੀ ਪਹੁੰਚ ਸਕਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।